ਤੁਸੀਂ ਦੇਖ ਰਹੇ ਹੋ ਬੀਬੀਸੀ International Radio, ਮੈਂ ਕਾਲਾ ਕਟਾਰੀਆ। ਰਾਜਾ ਵੜਿੰਗ ਦੇ ਗੜ੍ਹ 'ਚ, ਰਾਜਾ ਵੜਿੰਗ ਦੇ ਸ਼ਹਿਰ 'ਚ ਗਰਜਿਆ Dimpi dhillon। ਤੁਸੀਂ ਦੇਖ ਸਕਦੇ ਹੋ Dimpi dhillon road show ਕਰ ਰਹੇ ਨੇ ਗਿੱਦੜਬਾਹਾ ਦੇ ਵਿੱਚ। ਤੁਸੀਂ ਬੀਬੀ ਬਲਜੀਤ ਕੌਰ ਜੀ ਜੋ ਕੈਬਨਿਟ ਮੰਤਰੀ ਨੇ, ਵਜ਼ਾਰਤ ਮਾਨ ਸਾਹਿਬ ਦੀ ਵਜ਼ਾਰਤ ਦੇ ਵਿੱਚ ਜਿਹੜੇ ਕੈਬਨਿਟ ਮੰਤਰੀ ਨੇ, ਸੋ ਬੀਬੀ ਬਲਜੀਤ ਕੌਰ ਜੀ, ਡਾਕਟਰ ਬਲਜੀਤ ਕੌਰ ਜੀ, ਖੁੱਡੀਆਂ ਸਾਹਿਬ ਜੀ ਖੇਤੀਬਾੜੀ ਮੰਤਰੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਇਸ ਵਕਤ ਤੁਸੀਂ ਗਿੱਦੜਬਾਹਾ ਤੋਂ ਲਾਈਵ ਤਸਵੀਰਾਂ ਦੇਖ ਰਹੇ ਹੋ। Dimpi dhillon ਨੇ ਜਿਹੜੀ ਆਪਣੀ ਗਰਜਨਾ ਜਿਹੜੀ ਹੈਗੀ ਆ ਉਹ ਆਖਰੀ ਦਿਨ ਦੇ ਵਿੱਚ ਚੋਣ ਪ੍ਰਚਾਰ ਸਮਾਪਤ ਹੋਣ ਵੇਲੇ ਜਿਹੜੀ ਆਪਾਂ ਉਹ ਗਰਜਿਆ ਹੈਗਾ ਉਹ ਗਿੱਦੜਬਾਹਾ ਦੇ ਵਿੱਚ। ਇਹ ਤਸਵੀਰਾਂ ਗਿੱਦੜਬਾਹਾ ਦੀਆਂ ਨੇ। Dimpi dhillon ਦਾ ਲਾਈਵ ਰੋਡ ਸ਼ੋਅ ਜਿਹੜਾ ਹੈਗਾ ਤੁਸੀਂ ਦੇਖ ਰਹੇ ਹੋ। ਸੋ ਵੀਡੀਓ ਚੰਗਾ ਲੱਗੇ ਤੇ ਸ਼ੇਅਰ ਜ਼ਰੂਰ ਕਰ ਦੇਣਾ। ਸੋ ਦੇਖੋ ਤਸਵੀਰਾਂ, ਲਾਈਵ ਤਸਵੀਰਾਂ Dimpi dhillon ਦੇ ਰੋਡ ਸ਼ੋਅ ਦੀਆਂ। ਬਾਕੀ ਤੁਹਾਨੂੰ ਦੱਸ ਦਈਏ ਕਿ Dimpi dhillon ਜਿਹੜੇ ਹੈਗੇ ਆ ਉਹ ਕਿਸੇ ਵਕਤ ਕਾਂਗਰਸ ਦੇ ਧਾਕੜ ਉਮੀਦਵਾਰ ਜਿਹੜੇ ਆ, ਕਾਂਗਰਸ ਦੇ ਸੌਰੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਹੈਗੇ ਆ ਉਹ ਧਾਕੜ ਜਿਹੜੇ ਹੈਗੇ ਆ ਮੰਨੇ ਜਾਂਦੇ ਸੀ। ਸੋ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਜਦੋਂ ਉਹ ਆਮ ਆਦਮੀ ਪਾਰਟੀ ਜੁਆਇਨ ਕੀਤੀ ਉਹਨਾਂ ਨੇ, ਸੋ ਬਹੁਤ ਸਾਰੀ ਕੰਟਰੋਵਰਸੀ, ਬਹੁਤ ਸਾਰੀਆਂ ਕਿਆਸ ਰਾਈਆਂ ਜਿਹੜੀਆਂ ਚੱਲੀਆਂ ਸੀਆਂ। ਸੋ ਇਹ ਇਹ ਕਿਸ ਤਰ੍ਹਾਂ ਦੀ ਕੰਟਰੋਵਰਸੀ ਹੋਈ ਆ, ਕਿੱਦਾਂ ਨਿਭੂਗੀ, ਕਿੱਦਾਂ ਨਹੀਂ ਨਿਭੂਗੀ, ਤੁਸੀਂ ਦੇਖ ਸਕਦੇ ਹੋ। ਲੇਕਿਨ Dimpi dhillon ਨੇ ਆਮ ਆਦਮੀ ਪਾਰਟੀ ਦਾ ਪੱਲਾ ਜਦ ਫੜਿਆ ਤਾਂ ਫਿਰ ਚੰਗੀ ਤਰ੍ਹਾਂ ਨਾਲ ਹੀ ਫੜਿਆ। ਸੋ ਉਸਨੇ ਭਗਵੰਤ ਮਾਨ ਸਾਹਿਬ ਹੁਣਾਂ ਨੇ ਵੀ ਉਹਨਾਂ ਦੇ ਚੋਣ ਪ੍ਰਚਾਰ ਕੀਤਾ ਉਹਨਾਂ ਵਾਸਤੇ। ਸੋ ਇਸ ਵਕਤ ਦੇਖਦੇ ਹਾਂ, ਥੋੜ੍ਹੇ ਦਿਨਾਂ 'ਚ ਹੀ ਪਤਾ ਲੱਗ ਜਾਵੇਗਾ ਕਿ ਇਹ ਜਿਹੜਾ ਹੈਗਾ ਕਿੱਧਰ ਨੂੰ ਜਾਂਦਾ, ਜਿਹੜਾ ਪਲੜਾ ਹੈਗਾ ਹੈ ਕਿੱਧਰ ਨੂੰ ਭਾਰੀ ਨਜ਼ਰ ਆਉਂਦਾ ਹੈਗਾ। amritawarring rajawarring ਦੇ ਘਰ ਵਾਲੀ ਬਰਾਬਰ ਦੀ ਟੱਕਰ ਦੇ ਰਹੀ ਹੈ। ਬਹੁਤ ਹੀ ਸਿਆਸੀ ਪੰਡਤਾਂ ਦਾ ਕਹਿਣਾ ਹੈਗਾ ਕਿ ਬਹੁਤ ਹੀ ਘੱਟ ਵੋਟਾਂ 'ਤੇ ਜਿਹੜਾ ਹੈਗਾ ਇਹ ਫੈਸਲਾ ਹੋਵੇਗਾ। ਬਹੁਤ ਹੀ ਕੁਛ ਵੋਟਾਂ ਦੇ ਫੈਸਲੇ 'ਤੇ ਹੀ ਜਿਹੜਾ ਇਹ ਗਿੱਦੜਬਾਹਾ ਦੀ ਸੀਟ ਜਿਹੜੀ ਹੈਗੀ ਆ ਉਹ ਉਹਦਾ ਫੈਸਲਾ ਜਿਹੜਾ ਵੋਟਰ ਕਰਨਗੇ। ਤੁਸੀਂ ਦੇਖ ਸਕਦੇ ਹੋ ਹੱਥ ਜੋੜ ਕੇ ਆਪਣਾ ਪਿਆਰ ਕਬੂਲ ਕਰਦੇ ਹੋਏ। ਸੋ ਇਹ ਤਸਵੀਰਾਂ ਗਿੱਦੜਬਾਹਾ ਤੋਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਬੀਬੀ ਬਲਜੀਤ ਕੌਰ ਜੀ, Dimpi dhillon ਜੀ, ਅਮਨ ਅਰੋੜਾ ਜੀ, ਤੁਸੀਂ ਦੇਖ ਸਕਦੇ ਹੋ ਖੁੱਡੀਆਂ ਸਾਹਿਬ ਜਿਹੜੇ ਹੈਗੇ ਆ ਉਹ ਉਹ ਬਿਰਾਜਮਾਨ ਨੇ।
ਆਪਣੀ ਗੱਡੀ ਦੇ ਵਿੱਚ ਖੜ੍ਹ ਕੇ ਆਪਣਾ ਹੱਥ ਜਿਹੜਾ ਹੈਗਾ ਉਹ ਹਿਲਾ ਕੇ ਵਰਕ ਜਿਹੜੇ ਵੋਟਰਾਂ ਦਾ ਪਿਆਰ ਵਸੂਲ ਕਰ ਰਹੇ ਨੇ। ਉੱਚੀਆਂ ਉੱਚੀਆਂ ਇਮਾਰਤਾਂ ਗਿੱਦੜਬਾਹੇ ਦੀਆਂ, ਜਿਹਨਾਂ ਵਿੱਚ ਖੜ੍ਹ ਕੇ Dimpi dhillon ਨੂੰ ਨੂੰ ਦੇਖਿਆ ਜਾ ਰਿਹਾ ਹੈਗਾ, ਉਹਨਾਂ ਨੂੰ ਸਲਾਮ ਕੀਤੀ ਜਾ ਰਹੀ ਹੈ, ਉਹਨਾਂ ਦੇ ਹਾਦੇ 'ਚ ਹਾਦਾ ਨਾਰਾ ਮਾਰਿਆ ਜਾ ਰਿਹਾ ਹੈ ਵੋਟਾਂ ਪਾਉਣ ਵਾਸਤੇ। ਤੁਸੀਂ ਦੇਖ ਸਕਦੇ ਹੋ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਵੀ ਪੂਰਾ ਜੋਸ਼ ਨਜ਼ਰ ਆ ਰਿਹਾ ਹੈ। ਝੰਡੇ ਜਿਹੜੇ ਤੁਸੀਂ ਦੇਖ ਸਕਦੇ ਹੋ ਕਿਵੇਂ ਲਹਿਰਾ ਰਹੇ ਨੇ ਆਮ ਆਦਮੀ ਪਾਰਟੀ ਦੇ। Dimpi dhillon ਜਿਹੜਾ ਹੈਗਾ ਗਿੱਦੜਬਾਹਾ ਦੇ ਵਿੱਚ ਆਪਣਾ ਰੋਡ ਸ਼ੋਅ ਕੱਢ ਕੇ ਆਪਣਾ ਆਪਣੀ ਤਾਕਤ ਦਿਖਾਉਂਦੇ ਹੋਏ, ਆਪਣੇ ਇਲਾਕੇ ਦੀ ਤਾਕਤ ਦਿਖਾਉਂਦੇ ਹੋਏ ਕਿ ਕੌਣ ਹੈ ਇਸ ਇਲਾਕੇ ਦਾ ਲੀਡਰ। ਸੋ ਬਹੁਤ ਸਾਰੀਆਂ ਜਦੋਂ Dimpi dhillon ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਤਾਂ ਕਾਫੀ ਸੋਸ਼ਲ ਮੀਡੀਆ ਤੇ ਹੋ ਹੱਲਾ ਵੀ ਮਚਿਆ ਸੀ। ਸ਼੍ਰੋਮਣੀ ਅਕਾਲੀ ਦਲ ਨੂੰ ਵੀ ਵੱਡਾ, ਤੁਸੀਂ ਦੇਖ ਸਕਦੇ ਹੋ ਕਿੱਥੋਂ ਜਾ ਕੇ ਜਿਹੜੀ ਤਸਵੀਰ ਹੈਗੀ ਆ ਉਹ ਕੈਚ ਕੀਤੀ ਗਈ ਆ। ਛੱਤ ਤੇ ਚੜ੍ਹੀਆਂ ਹੋਈਆਂ ਔਰਤਾਂ ਨੂੰ Dimpi dhillon ਨੇ ਸਲਾਮ ਕੀਤਾ, ਹੱਥ ਜੋੜ ਕੇ ਸਲਾਮ ਕੀਤਾ ਔਰ ਵੋਟ ਮੰਗੀ ਹੈਗੀ ਆ। ਸੋ ਕਾਫੀ ਸੋਸ਼ਲ ਮੀਡੀਆ ਤੇ ਕਾਫੀ ਅਚੰਭਾ ਹੋਇਆ ਸੀ ਜਦੋਂ Dimpi dhillon ਨੇ ਸ਼੍ਰੋਮਣੀ ਅਕਾਲੀ ਦਲ ਛੱਡ ਕੇ, ਸੋ ਉਹਨਾਂ ਦੇ ਬਹੁਤ ਸਾਰੇ ਜਿਹੜੇ ਇਲਜ਼ਾਮ ਸੀਗੇ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਮਤਲਬ ਕਹਿ ਸਕਦੇ ਹਾਂ ਦੱਬੇ ਦੱਬੇ ਇਲਜ਼ਾਮ ਉਹਨਾਂ ਨੇ ਲਗਾਏ ਸੀ ਕਿ ਮੈਨੂੰ ਇਗਨੋਰ ਕੀਤਾ ਜਾ ਰਿਹਾ ਹੈ, ਕਿ ਜਿਹੜੇ ਇਸ ਵਕਤ ਉਮੀਦਵਾਰ ਨੇ ਬੀਜੇਪੀ ਦੇ ਮਨਪ੍ਰੀਤ ਸਿੰਘ ਬਾਦਲ ਦੀ ਸਪੋਰਟ ਅੰਦਰੋਂ ਅੰਦਰੀ ਉਦੋਂ ਤੋਂ ਹੀ ਕੀਤੀ ਜਾ ਰਹੀ ਸੀ। ਇਸੇ ਹੀ ਜੋ ਬਾਅਦ ਦੇ ਵਿੱਚ ਉਹਨਾਂ ਦੀਆਂ ਕਿਆਸ ਰਾਈਆਂ ਜਿਹੜੀਆਂ ਬਿਲਕੁਲ ਸੱਚ ਸਾਬਤ ਹੋਈਆਂ। ਤੁਸੀਂ ਦੇਖ ਸਕਦੇ ਹੋ ਸ਼੍ਰੋਮਣੀ ਅਕਾਲੀ ਦਲ ਹੈ ਉਹਨਾਂ ਦੇ ਖਿਲਾਫ ਉਹਨਾਂ ਦੇ ਖਿਲਾਫ ਕੀ ਚਾਰ ਜਿਮਨੀ ਚੋਣਾਂ ਦੇ ਵਿੱਚ ਹੀ ਕੋਈ ਉਮੀਦਵਾਰ ਨਹੀਂ ਉਤਾਰਿਆ। ਇੱਕ ਹੋਰ ਡੇਰਾ ਬਾਬਾ ਨਾਨਕ ਤੋਂ ਬਹੁਤ ਵੱਡੀ ਖਬਰ ਆਈ ਖਬਰ ਆਈ ਹੈਗੀ ਅੱਜ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਵੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਯੂਨਿਟ ਹੈਗੀ ਆ ਉੱਥੇ ਦੀ, ਉਹਨਾਂ ਨੇ ਆਮ ਆਦਮੀ ਪਾਰਟੀ ਦਾ ਸਮਰਥਨ ਕਰਨ ਦਾ ਫੈਸਲਾ ਕੀਤਾ ਹੈਗਾ। ਸੁੱਚਾ ਸਿੰਘ ਲੰਗਾਹ ਜਿਹੜਾ ਹੈਗਾ ਆ ਉਹਨਾਂ ਦੀ ਪਾਰਟੀ ਦੇ ਹੈਗੇ ਉਹ ਉੱਥੋਂ ਦੇ ਯੂਨਿਟ ਦੇ ਕਰਤਾ ਧਰਤਾ ਨੇ। ਸੋ ਉਹਨਾਂ ਦੇ ਵੋਟਰਾਂ ਨੇ ਉਹਨਾਂ ਨੂੰ ਫੈਸਲਾ ਦਿੱਤਾ ਹੈਗਾ ਕਿ ਤੁਸੀਂ ਅਸੀਂ ਜਿਹੜੀ ਆ ਪਿੰਡ ਪਿੰਡ ਜਾ ਕੇ ਵੋਟ ਵੀ ਮੰਗਾਂਗੇ। ਸੋ ਸ਼੍ਰੋਮਣੀ ਅਕਾਲੀ ਦਲ ਨੇ ਆਪ ਲਈ ਵੋਟ ਮੰਗਣ ਦਾ ਕੀਤਾ ਦਾਅਵਾ ਹੈਗਾ। ਤੁਸੀਂ ਦੇਖ ਸਕਦੇ ਹੋ ਫਿਲਹਾਲ ਗਿੱਦੜਬਾਹਾ ਤੋਂ ਤਸਵੀਰਾਂ ਲਾਈਵ Dimpi dhillon ਨੂੰ ਤੁਸੀਂ ਦੇਖ ਰਹੇ ਹੋ। ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਇਸ ਵਕਤ ਗਿੱਦੜਬਾਹਾ ਤੇ ਉਹ ਝਾੜੂ ਫੇਰਨ ਵਾਸਤੇ ਕਾਫੀ ਤਤਪਰ ਨਜ਼ਰ ਆ ਰਹੇ ਨੇ। ਬੀਬੀ ਬਲਜੀਤ ਕੌਰ ਜਿਹੜੀ ਕੈਬਨਿਟ ਮੰਤਰੀ, ਸੋ ਅਮਨ ਅਰੋੜਾ ਜੀ ਉਹਨਾਂ ਦੇ ਸਾਥ ਨਾਲ ਨਜ਼ਰ ਆ ਰਹੇ ਨੇ। ਸੋ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਬੀਬੀਸੀ International Radio ਤੋਂ। ਤੁਸੀਂ ਗਿੱਦੜਬਾਹਾ ਤੋਂ ਇਹ ਤਸਵੀਰਾਂ ਜਿਹੜੀਆਂ ਉਹ ਦੇਖ ਰਹੇ ਹੋ। ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਮਤਲਬ ਸਲਾਮ ਕਰਨੇ ਵਾਸਤੇ ਉਹਨਾਂ ਨੂੰ ਉਹਨਾਂ ਦਾ ਵੋਟਰ ਜਿਹੜੇ ਹੈਗੇ ਆ ਕਿਵੇਂ ਤਾਕੀਆਂ ਚੋਂ, ਗਲੀਆਂ ਚੋਂ, ਦੁਕਾਨਦਾਰਾਂ ਚੋਂ ਬਾਹਰ ਨਿਕਲ ਕੇ ਉਹਨਾਂ ਦਾ ਸਵਾਗਤ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਜਿਹੜੀਆਂ ਤੁਸੀਂ ਪਹਿਲਾਂ ਦੇਖੀਆਂ ਉਹ ਕਿਵੇਂ ਤਾਕੀ ਦੇ ਵਿੱਚੋਂ ਕਾਫੀ ਦੂਸਰੀ ਤੀਸਰੀ ਮੰਜ਼ਿਲ ਤੋਂ ਉਹਨਾਂ ਨੂੰ ਸਲਾਮ ਕੀਤਾ ਜਾ ਰਿਹਾ ਹੈਗਾ ਆ। ਸਾਰ ਸਾਰਿਆਂ ਦਾ ਦੁਆ ਸਲਾਮ ਕਬੂਲ ਕਰਦੇ ਹੋਏ ਤੁਸੀਂ ਦੇਖ ਸਕਦੇ ਹੋ ਮੋਹਰਲੇ ਵਰਕਰਾਂ ਨੇ ਝਾੜੂ ਵੀ ਚੁੱਕਿਆ ਹੋਇਆ, ਮਤਲਬ ਮੈਸੇਜ ਦਿੱਤਾ ਜਾ ਰਿਹਾ ਹੈਗਾ ਕਿ ਇਸ ਇਸ ਵਾਰ ਗਿੱਦੜਬਾਹਾ ਦੇ ਵਿੱਚ ਜਿਹੜਾ ਹੈਗਾ ਉਹ ਮਤਲਬ ਝਾੜੂ ਚੱਲੂਗਾ।
ਸੋ ਵਰਕਰਾਂ ਦਾ ਜਿਹੜਾ ਉਤਸ਼ਾਹ ਜਿਹੜਾ ਨਜ਼ਰ ਤੁਸੀਂ ਦੇਖ ਰਹੇ ਹੋ। ਫਿਲਹਾਲ ਇਸ ਵਰਕਰ ਨੇ ਵੀ ਝਾੜੂ ਜਿਹੜਾ ਹੈਗਾ ਚੱਕਿਆ ਹੈਗਾ, ਇਸ਼ਾਰਾ ਇਹ ਆ ਕਿ ਗਿੱਦੜਬਾਹਾ ਦੇ ਵਿੱਚ ਝਾੜੂ ਚੱਲੇਗਾ ਇਸ ਵਕਤ। ਸੋ Dimpi dhillon ਇਸ ਵਕਤ ਧਾਕੜ, ਮਤਲਬ ਕਹਿ ਸਕਦੇ ਧਾਕੜ ਲੀਡਰ ਸੀ ਸ਼੍ਰੋਮਣੀ ਅਕਾਲੀ ਦਲ ਦੇ, ਜਦੋਂ ਤੋਂ ਉਹਨਾਂ ਨੇ, ਤੁਸੀਂ ਦੇਖ ਸਕਦੇ ਹੋ ਵਰਕਰਾਂ ਦਾ ਜੋਸ਼ ਜਿਹੜਾ ਹੈਗਾ ਆ ਉਹ ਸਾਫ਼ ਦਿਖਾਈ ਦੇ ਰਿਹਾ ਹੈਗਾ। ਸੋ ਝਾੜੂ ਚੱਕ ਕੇ ਅੱਗੇ ਅੱਗੇ Dimpi dhillon ਦੀ ਗੱਡੀ ਦੇ ਮੋਹਰੇ ਮੋਹਰੇ ਤੁਰ ਰਹੇ ਨੇ, ਗਿੱਦੜਬਾਹਾ ਵਾਸੀਆਂ ਨੂੰ ਵੋਟ ਪਾਉਣ ਦੀ ਅਪੀਲ ਕਰ ਰਹੇ ਨੇ। ਸੋ ਭਗਵੰਤ ਮਾਨ ਸਾਹਿਬ ਨੇ ਵੀ ਚੋਣ ਪ੍ਰਚਾਰ ਕੀਤਾ, ਉਹਨਾਂ ਨੇ ਵੀ ਦੱਸਿਆ ਹੈਗਾ ਕਿ ਬਹੁਤ ਸਾਲਾਂ ਤੋਂ ਤੁਸੀਂ ਇੱਥੇ ਬਦਲਾਅ ਨਹੀਂ ਲਿਆਂਦਾ, ਸੋ ਇਸ ਵਕਤ ਤੁਸੀਂ ਬਦਲਾਅ ਕਰਦੇ ਹੋ ਤੇ ਚੰਗੀ ਗੱਲ ਹੈਗੀ ਆ। ਬਾਕੀ ਚੰਨੀ ਹੁਣਾਂ ਨੇ ਵੀ ਬੱਕਰੀ ਚੋਣ ਦੇ ਮਤਲਬ ਆਪਣੇ ਹੱਕ ਦੇ ਕਾਂਗਰਸ ਦੇ ਉਮੀਦਵਾਰ ਵਿੱਚ ਬੱਕਰੀ ਚੋਣ ਦੀਆਂ ਤਰਕੀਬਾਂ ਜਿਹੜੀਆਂ ਹੈਗੀਆਂ ਉਹ ਦੱਸੀਆਂ ਹੈਗੀਆਂ ਉਹਨਾਂ ਨੇ। ਸੋ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਉਮੀਦਵਾਰ ਨਹੀਂ ਖੜਾ, ਕਾਂਗਰਸ ਦੀ ਉਮੀਦਵਾਰ ਜਿਹੜੀ ਰਾਜਾ ਵੜਿੰਗ ਹੈਗੀ ਆ, ਉਹ ਰਾਜਾ ਵੜਿੰਗ ਜੀ ਹੈਗੇ ਨੇ ਜੋ ਕਾਂਗਰਸ ਦੇ ਪੰਜਾਬ ਪ੍ਰਧਾਨ ਵੀ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿਵੇਂ ਜੱਫੀਆਂ ਪੈ ਰਹੀਆਂ ਨੇ, ਆਪਣੇ ਸਪੋਰਟਰਾਂ ਦਾ ਸਵਾਗਤ ਕੀਤਾ ਜਾ ਰਿਹਾ। ਗਿੱਦੜਬਾਹੇ ਦੇ ਸਪੋਰਟਰ ਜਿਹੜੇ ਹੈਗੇ ਆ ਉਹ Dimpi dhillon ਦੇ ਸਪੋਰਟਰਾਂ ਨੂੰ ਪਿਆਰ ਕਰਦੇ ਨਜ਼ਰ ਆ ਰਹੇ ਨੇ, ਜੱਫੀਆਂ ਪਾਉਂਦੇ ਨਜ਼ਰ ਆ ਰਹੇ। ਹਾਂ, ਗੱਲ ਕਰਦੇ ਸੀ ਆਪਾਂ amrita warring ਦੇ ਚੋਣ ਪ੍ਰਚਾਰ ਦੀ। ਉਹ ਚੋਣ amrita warring ਦਾ ਚੋਣ ਪ੍ਰਚਾਰ ਵੀ ਕਾਫੀ ਸਿਖਰਾਂ ਤੇ ਨਜ਼ਰ ਆ ਰਿਹਾ ਹੈ। ਸਿਆਸੀ ਪੰਡਤਾਂ ਦਾ ਕਹਿਣਾ ਹੈ ਕਿ ਫੈਸਲਾ ਕੁਝ ਵੋਟਾਂ ਤੇ ਹੋਏਗਾ। amrita warring ਦੇ ਜੋ ਰਾਜਾ ਵੜਿੰਗ ਦੇ ਵਾਈਫ ਨੇ ਉਹ ਇੱਥੋਂ ਆਪਣੀ ਕਿਸਮਤ ਅਜ਼ਮਾ ਰਹੇ ਨੇ। ਬਹੁਤ ਸਾਰੇ ਧੁਰੰਧਰ ਕਾਂਗਰਸੀ ਲੀਡਰਾਂ ਨੇ ਵੀ ਪ੍ਰਚਾਰ ਕਰਨ ਕੀਤਾ ਹੈਗਾ ਆ। ਪ੍ਰਤਾਪ ਸਿੰਘ ਬਾਜਵਾ ਵੀ ਚੋਣ ਪ੍ਰਚਾਰ ਕਰਨ ਪਹੁੰਚੇ ਸਨ। ਸੋ ਚਰਨਜੀਤ ਸਿੰਘ ਚੰਨੀ ਹੁਣਾਂ ਨੇ ਵੀ ਬੱਕਰੀ ਚੋਣ ਦੇ ਗੁਣ ਸਿਖਾਏ ਸਨ। ਸੋ ਬੱਕਰੀ ਕਿੰਜ ਚੋਈ ਜਾਂਦੀ ਆ, ਹਾਂ ਉਹ ਤਾਂ ਵੈਸੇ ਤਾਂ ਉਹਨਾਂ ਨੇ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਜਦੋਂ ਉਹ ਮੁੱਖ ਮੰਤਰੀ ਸਨ ਤੇ ਆਪਣੇ ਦੋ ਸੀਟਾਂ ਤੋਂ ਕਿਸਮਤ ਅਜ਼ਮਾ ਰਹੇ ਸਨ। ਜਦੋਂ ਮੈਂ ਇਹ ਪੰਜਾਬ ਦੀ ਅਸੈਂਬਲੀ ਬਣਨੀ ਸੀ ਉਦੋਂ ਉਹਨਾਂ ਨੇ ਬਹੁਤ ਸਾਰੇ ਵਾਅਦੇ ਵੀ ਕੀਤੇ ਸੀ। ਉਹਨਾਂ 'ਚ ਵਾਅਦਾ ਤਾਂ ਨਹੀਂ ਕਹਿ ਸਕਦੇ, ਉਹਨਾਂ ਨੇ ਲੋਕਾਂ ਨੂੰ ਬੱਕਰੀ ਚੋਣ ਦਾ ਗੁਣ ਸਿਖਾਇਆ ਸੀ ਕਿ ਬੱਕਰੀਆਂ ਇੱਦਾਂ ਚੋਈਆਂ ਜਾਂਦੀਆਂ, ਜਦ ਕਿ ਇਹ ਸਰਕਾਰ ਦਾ ਕੰਮ ਨਹੀਂ ਹੈਗਾ। ਜਿਨ੍ਹਾਂ ਦੇ ਘਰ ਬੱਕਰੀ ਹੈਗੀ ਆ ਉਹਨਾਂ ਨੂੰ ਚੋਣੀ ਵੀ ਆਉਂਦੀ ਹੈ, ਹੈ ਨਾ। ਹੁਣ ਕੋਈ ਲੀਡਰ ਥੋੜ੍ਹੀ ਸਿਖਾਏਗਾ ਕਿ ਬੱਕਰੀ ਕਿੱਦਾਂ ਚੋਈ ਜਾਂਦੀ ਆ। ਫਿਰ ਕੀ ਤੁਹਾਨੂੰ ਪਤਾ ਹੀ ਆ ਕਿ ਦੋਨਾਂ ਜਗ੍ਹਾ ਤੋਂ ਕਾਂਗਰਸ ਦੀ ਬੱਕਰੀ ਕੋਈ ਹੋਰ ਹੀ ਚੋ ਕੇ ਲੈ ਗਿਆ ਸੀਗਾ, ਹੈ ਨਾ। ਅਤੇ ਤੁਹਾਨੂੰ ਪਤਾ ਹੀ ਹੈ ਕਿ ਦੋਨਾਂ ਸੀਟਾਂ ਤੋਂ ਚਰਨਜੀਤ ਸਿੰਘ ਚੰਨੀ ਸਾਹਿਬ ਹਾਰ ਗਏ ਨੇ। ਚਲੋ ਉਹਨਾਂ ਨੇ ਕਿਸਮਤ ਅਜ਼ਮਾਈ ਜਲੰਧਰ ਤੋਂ, ਹੁਣ ਉਹ ਐਮ ਪੀ ਬਣ ਗਏ ਨੇ। ਸੋ ਜਿਹੜੀ ਫਿਲਹਾਲ ਅਸੈਂਬਲੀ ਦੀ ਜਿਹੜੀ ਸੀਟ ਹੈਗੀ ਉਹਨਾਂ ਦੀ ਤਾਂ ਬੱਕਰੀ ਕੋਈ ਹੋਰ ਹੀ ਚੁੱਕ ਕੇ ਲੈ ਗਿਆ। ਸੋ ਆਮ ਆਦਮੀ ਪਾਰਟੀ ਨੇ ਚੋਲੀ ਸੀ। ਸੋ ਬਾਕੀ ਆ ਦੇਖਦੇ ਹਾਂ ਕਿ ਗਿੱਦੜਬਾਹਾ ਤੋਂ ਇਸ ਵਕਤ ਕਿਸ ਦੀ ਕਿਸਮਤ ਜਾਗਦੀ ਆ। ਵੀਹ ਤਰੀਕ ਨੂੰ ਜਿਹੜੀਆਂ ਇਸ ਦੀਆਂ ਮਤਲਬ ਵੋਟਾਂ ਜਿਹੜੀਆਂ ਪੈਣਗੀਆਂ, ਸੋ ਉਸ ਵਿੱਚ ਕਿਸ ਦਾ ਪਲੜਾ ਭਾਰੀ ਨਜ਼ਰ ਆਉਂਦਾ ਹੈਗਾ। ਸਿਆਸੀ ਪੰਡਤਾਂ ਨੇ ਸਿਆਸੀ ਮਾਹੌਲ ਕਾਫੀ ਗਰਮ ਨਜ਼ਰ ਆ ਰਿਹਾ ਇਸ ਵਕਤ। ਪਿੰਡ ਪਿੰਡ ਗਲੀ ਗਲੀ ਇਸ ਵਕਤ ਵੇਲੇ ਵੋਟਾਂ ਦੀ ਚਰਚਾ ਹੋ ਰਹੀ ਹੈ ਗਿੱਦੜਬਾਹੇ ਦੇ ਵਿੱਚ। ਸੋ ਤੁਸੀਂ ਦੇਖ ਸਕਦੇ ਹੋ ਇਹ ਹਜੂਮ ਜਿਹੜਾ ਕਹਿ ਸਕਦੇ ਆ Dimpi dhillon ਦਾ ਹਜੂਮ ਜਿਹੜਾ ਹੈਗਾ ਆ ਗਿੱਦੜਬਾਹਾ ਦੀਆਂ ਗਲੀਆਂ ਦੇ ਵਿੱਚ ਕੜਮਾਸ ਮਚਾਉਂਦਾ ਨਜ਼ਰ ਆ ਰਿਹਾ ਹੈਗਾ। ਗਿੱਦੜਬਾਹੇ ਤੇ ਆਪਣਾ ਦਾਅਵਾ ਕਰਦਾ ਨਜ਼ਰ ਆ ਰਿਹਾ ਹੈ ਕਿ ਇੱਥੋਂ ਆਮ ਆਦਮੀ ਪਾਰਟੀ ਜਿੱਤੂਗੀ। ਸੋ ਇਹਨਾਂ ਦਾ ਮਤਲਬ ਰੋਡ ਸ਼ੋਅ ਦਾ ਮਤਲਬ ਇਹੀ ਹੁੰਦਾ ਕਿ ਸਾਡੇ ਨਾਲ ਇੰਨੇ ਲੋਕ ਨੇ। ਖੁੱਡੀਆਂ ਸਾਹਿਬ, ਤੁਸੀਂ ਚਾਰੇ ਪਾਸੇ ਦੇਖ ਸਕਦੇ ਹੋ ਸੜਕਾਂ ਕਿਵੇਂ ਭਰੀਆਂ ਹੋਈਆਂ ਨੇ। ਚਾਰੇ ਪਾਸੇ ਆਮ ਆਦਮੀ ਪਾਰਟੀ ਦੇ ਵਰਕਰਾਂ ਨਾਲ ਜਿਹੜੀਆਂ ਸੜਕਾਂ ਜਿਹੜੀਆਂ ਉਹ ਲਵਾ ਲਵ ਭਰੀਆਂ ਨਜ਼ਰ ਆ ਰਹੀਆਂ ਨੇ। Dimpi dhillon ਤੇ ਬੀਬੀ ਬਲਜੀਤ ਕੌਰ ਖੁੱਡੀਆਂ ਸਾਹਿਬ ਤੇ ਅਮਨ ਅਰੋੜਾ ਸਾਹਿਬ ਇਸ ਰੋਡ ਸ਼ੋਅ ਦੇ ਵਿੱਚ ਸ਼ਾਮਲ ਨੇ। ਸੋ ਇਹ ਤਸਵੀਰਾਂ ਗਿੱਦੜਬਾਹਾ ਤੋਂ ਦੇਖ ਰਹੇ ਹੋ ਤੁਸੀਂ ਬੀਬੀਸੀ International Radio। ਮੈਂ ਤੁਹਾਡਾ ਵੀਰ ਕਾਲਾ ਕਟਾਰੀਆ ਤੁਹਾਨੂੰ ਇਹ ਰੂਬਰੂ ਕਰਾ ਰਿਹਾ ਹੈਗਾ। ਸੋ ਹੁਣੇ ਹੁਣੇ Dimpi dhillon ਨੇ ਗਿੱਦੜਬਾਹਾ ਦੇ ਵਿੱਚ ਆਪਣੀ ਤਾਲ ਠੋਕੀ ਹੈਗੀ ਆ। ਰਾਜਾ ਵੜਿੰਗ ਦੇ ਗੜ੍ਹ 'ਚ ਗਰਜੇ ਨੇ Dimpi dhillon ਸਾਹਿਬ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਵਕਤ। ਸੋ ਇਸ ਵਕਤ ਲਾਈਵ ਤਸਵੀਰਾਂ Dimpi dhillon ਦੇ ਰੋਡ ਸ਼ੋਅ ਦੀਆਂ ਤੁਸੀਂ ਦੇਖ ਰਹੇ ਹੋ ਬੀਬੀਸੀ International Radio ਤੋਂ। ਬਣੇ ਰਹੋ ਤੁਸੀਂ ਸਾਡੇ ਨਾਲ। ਚੰਗਾ ਲੱਗੇ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਨਾ। ਸੋ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਜਾ ਕੇ ਦੱਸਣਾ ਕਿ ਗਿੱਦੜਬਾਹਾ ਤੋਂ ਇਸ ਵਾਰ ਸੌਰੀ ਗਿੱਦੜਬਾਹਾ ਤੋਂ ਇਸ ਵਕਤ ਜਿਹੜੀ ਜਨਤਾ ਹੈਗੀ ਕਿਸ ਦੇ ਸਿਰ ਤਾਜ ਪਹਿਨਾਏਗੀ। ਬੀਜੇਪੀ ਦੇ ਉਮੀਦਵਾਰ ਜਿਹੜੇ ਹੈਗੇ ਆ ਮਨਪ੍ਰੀਤ ਸਿੰਘ ਬਾਦਲ ਵੀ ਇੱਥੋਂ ਕਿਸਮਤ ਅਜਮਾ ਰਹੇ ਨੇ। Dimpi dhillon ਨੇ ਇਸੇ ਨਾਰਾਜ਼ਗੀ ਕਰਕੇ ਅਕਾਲੀ ਦਲ ਛੱਡਿਆ ਸੀ। ਉਹਨਾਂ ਨੂੰ ਪਤਾ ਸੀ, ਉਹਨਾਂ ਨੇ ਕਿਹਾ ਸੀ ਮੈਂ ਬਾਦਲ ਸਾਹਿਬ ਕੋਲ ਗਿਆ ਸੀ ਤੇ ਮੇਰਾ ਕੀ ਬਣੂਗਾ। ਉਹਨਾਂ ਨੇ ਦੱਸਿਆ ਸੀ ਕਿ ਤੂੰ ਆਪਣਾ ਉਪਰਾਲਾ ਕੋਈ ਹੋਰ ਕਰ ਲੈ। ਇਹ Dimpi dhillon ਦੀ ਅਵੋਰਡਿੰਗ ਹੈਗੀ ਆ। ਸੋ ਇਸ ਵਕਤ ਜਿਹੜੇ ਹੈਗੇ ਆ ਉਹਨਾਂ ਨੇ ਜਿਹੜੀ ਅਕਾਲੀ ਦਲ ਨੇ ਅੰਦਰੂਨੀ ਤੌਰ ਤੇ ਤੇ ਜਿਹੜੀ ਉਹ ਸਪੋਰਟ ਕਰਦੇ ਨਜ਼ਰ ਆ ਰਹੇ ਨੇ, ਉਮੀਦਵਾਰ ਖੜਾ ਨਹੀਂ ਕੀਤਾ। ਉਹਨਾਂ ਨਾਲ ਮਨਪ੍ਰੀਤ ਬਾਦਲ ਬੀਜੇਪੀ ਤੋਂ ਉਮੀਦਵਾਰ ਜਿਹੜਾ ਹੈਗਾ ਉਹਨਾਂ ਦੇ ਖਿਲਾਫ ਉਹਨਾਂ ਨੇ ਉਮੀਦਵਾਰ ਹੀ ਨਹੀਂ ਖੜਾ ਕੀਤਾ। ਸੋ ਉਹਨਾਂ ਨੇ ਚਾਰਾ ਹੀ ਜਿਹੜੀ ਆ ਇਸ ਵਕਤ ਅਕਾਲੀ ਦਲ ਨੂੰ ਕੀ ਕਹਿ ਸਕਦੇ ਆ ਕਿ ਪੰਜਾਬੀ ਦੇ ਵਿੱਚ ਜਿਹੜਾ ਭਗੌੜਾ ਕਰਾਰ ਦੇ ਦਿੱਤਾ ਚੋਣਾਂ ਦੇ ਵਿੱਚੋਂ, ਜਿਹੜੀਆਂ ਜਿਮਨੀ ਚੋਣਾਂ ਹੋ ਰਹੀਆਂ ਨੇ ਬਾਕੀ ਪਾਰਟੀਆਂ ਨੂੰ ਭਗੌੜਾ ਦੱਸ ਰਹੀਆਂ ਨੇ। ਸੋ ਸੁਖਬੀਰ ਬਾਦਲ ਦਾ ਆਪਣਾ ਘੜਮੱਸ ਮਚਿਆ ਹੋਇਆ ਹੈ ਕਿ ਉੱਥੇ ਪ੍ਰਧਾਨਗੀ ਕਿਸ ਨੂੰ ਮਿਲੇਗੀ, ਕਿਸ ਨੂੰ ਨਹੀਂ ਮਿਲੇਗੀ। ਸੋ ਇਹ ਤਸਵੀਰਾਂ ਤੁਸੀਂ ਗਿੱਦੜਬਾਹਾ ਤੋਂ ਦੇਖ ਰਹੇ ਹੋ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਵੀ ਜਿਹੜੀ ਹੋ ਰਹੀ ਆ, ਸੋ ਉੱਥੇ ਵੀ ਸ਼੍ਰੋਮਣੀ ਜਿਹੜਾ ਕਹਿ ਸਕਦੇ ਆ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਹੋਏਗਾ ਨਹੀਂ ਹੋਏਗਾ ਇਹ ਤਾਂ ਉਹ ਵਰਕਿੰਗ ਕਮੇਟੀ ਦੇਖੇਗੀ। ਪਤਾ ਨਹੀਂ ਇਹ ਡਰਾਮਾ ਹੈ ਜਾਂ ਅਸਲੀਅਤ ਹੈ ਜਾਂ ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਗੇਟ ਦੇ ਵਿੱਚ ਹੀ ਤਸਵੀਰਾਂ ਕਿੰਨੀਆਂ ਸ਼ਾਨਦਾਰ ਦਿਖਾਈ ਦੇ ਰਹੀਆਂ ਨੇ। ਗਿੱਦੜਬਾਹਾ ਤੋਂ ਤਸਵੀਰਾਂ ਨੇ, ਗੇਟ ਵਿੱਚੋਂ ਦੀ ਲੰਘ ਰਿਹਾ ਇਸ ਵੇਲੇ ਰੋਡ ਸ਼ੋਅ ਕਾਫਲਾ ਜਿਹੜਾ Dimpi dhillon ਦਾ ਕਾਫਲਾ, ਅਮਨ ਅਰੋੜਾ, ਖੁੱਡੀਆਂ ਸਾਹਿਬ, ਬੀਬੀ ਬਲਜੀਤ ਕੌਰ ਜੀ, ਡਾਕਟਰ ਬਲਜੀਤ ਕੌਰ ਜੀ ਜਿਹੜੇ ਇਸ ਵਕਤ ਦਰਸ਼ਕਾਂ ਦਾ ਜਿਹੜਾ ਮਤਲਬ ਗਿੱਦੜਬਾਹੇ ਦੇ ਲੋਕ ਆ ਉਹਨਾਂ ਦਾ ਪਿਆਰ ਸਵੀਕਾਰ ਕਰਦੇ ਹੋਏ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਦਰਸ਼ਕਾਂ ਦਾ ਹਜੂਮ ਤੁਸੀਂ ਦੇਖ ਸਕਦੇ ਹੋ ਗੱਡੀ ਦੇ ਅੱਗੇ ਪਿੱਛੇ ਸਾਈਡ ਤੇ ਜਿੰਨੀਆਂ ਵੀ ਹੈ ਸੜਕਾਂ ਭਰੀਆਂ ਨਜ਼ਰ ਆ ਰਹੀਆਂ ਨੇ। ਸੋ ਇਹ ਤਸਵੀਰਾਂ ਜਿਹੜੀਆਂ ਹੈਗਾ Dimpi dhillon ਦੇ ਰੋਡ ਸ਼ੋਅ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਗੇਟ ਨੂੰ ਪਾਰ ਕਰ ਗਿਆ ਹੈਗਾ ਜਿਹੜਾ ਇਹ ਰੋਡ ਸ਼ੋਅ ਹੈਗਾ ਆ। ਸੋ ਲੋਕਾਂ ਨੂੰ ਝਾੜੂ ਦਿਖਾਇਆ ਜਾ ਰਿਹਾ ਹੈਗਾ। ਦਾਅਵਾ ਕੀਤਾ ਜਾ ਰਿਹਾ ਕਿ ਇਸ ਵਕਤ ਗਿੱਦੜਬਾਹਾ ਦੇ ਵਿੱਚ ਝਾੜੂ ਚੱਲੇਗਾ।
ਸੋ ਝਾੜੂ ਚੱਲੇਗਾ, ਝਾੜੂ ਗਿੱਦੜਬਾਹਾ ਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਹੈਗਾ ਇਸ ਵਕਤ। ਸੋ ਸਪੋਰਟਰ ਜੋ ਕਿਆਸ ਰਾਈਆਂ ਲਗਾ ਰਹੇ ਨੇ ਵੀ ਕੌਣ ਜਿੱਤੇਗਾ, ਕੌਣ ਨਹੀਂ ਜਿੱਤੇਗਾ, ਇਹ ਤਾਂ ਵੀਹ ਤਰੀਕ ਤੋਂ ਬਾਅਦ ਹੀ ਪਤਾ ਚੱਲੂਗਾ। ਪਰ ਫਿਲਹਾਲ ਜੋ ਇਸ ਵਕਤ ਦੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ, Dimpi dhillon ਦਾ ਪਲੜਾ ਜਿਹੜਾ ਹੈਗਾ ਉਹ ਭਾਰੀ ਨਜ਼ਰ ਆ ਰਿਹਾ ਹੈਗਾ ਆ। ਤੁਸੀਂ ਦੇਖ ਸਕਦੇ ਹੋ ਸਾਰੇ ਕੈਬਨਿਟ ਜਿਹੜੀ ਹੈਗੀ ਆ ਪੰਜਾਬ ਦੀ Dimpi dhillon ਦੇ ਨਾਲ ਇਸ ਵਕਤ ਧੁਰੰਧਰ ਲੀਡਰ ਜਿਹੜੇ ਆਮ ਆਦਮੀ ਪਾਰਟੀ ਦੇ ਨੇ, ਲੋਕਾਂ ਨੂੰ Dimpi dhillon ਨੂੰ ਵੋਟ ਪਾਉਣ ਦੀ ਅਪੀਲ ਕਰ ਰਹੇ ਨੇ, ਆਪ ਨੂੰ ਇਕਜੁੱਟ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਸਰਕਾਰ ਜਿਹੜੀ ਇਸ ਵਕਤ ਹੈਗੀ ਆ Dimpi dhillon ਦੇ ਨਾਲ ਨੇ। ਅਮਨ ਅਰੋੜਾ ਨਾਲ ਕੁਝ ਗੱਲਬਾਤ ਕਰਦੇ ਨਜ਼ਰ ਆ ਰਹੇ ਨੇ Dimpi dhillon ਜੀ। ਤੁਸੀਂ ਦੇਖ ਸਕਦੇ ਹੋ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਹੈਗੇ ਆ, ਉਹਨਾਂ ਨਾਲ ਕੋਈ ਗੱਲਬਾਤ ਕਰਦੇ ਨਜ਼ਰ ਆ ਰਹੇ ਨੇ। ਹੱਥ ਜੋੜ ਕੇ ਸਾਨ ਨਾਲ ਹੀ ਨਾਲ ਜਿਹੜਾ ਹੈਗਾ ਵੋਟਰਾਂ ਦਾ ਪਿਆਰ ਸਵੀਕਾਰ ਕਰ ਰਹੇ ਨੇ, ਆਪਣੇ ਸਮਰਥਕਾਂ ਦਾ ਪਿਆਰ ਸਵੀਕਾਰ ਕਰ ਰਹੇ ਨੇ। ਗਿੱਦੜਬਾਹਾ ਦੀਆਂ ਗਲੀਆਂ ਦੇ ਵਿੱਚ Dimpi dhillon ਆਪਣਾ ਰੋਡ ਸ਼ੋਅ ਜਿਹੜਾ ਹੈਗਾ ਉਹ ਲੈ ਕੇ ਗੁਜ਼ਰ ਰਹੇ ਨੇ। ਦਰਸ਼ਕਾਂ ਦਾ ਹਜੂਮ ਜਿਹੜਾ ਹੈਗਾ ਆ ਉਹ Dimpi dhillon ਦੇ ਆਸ-ਪਾਸ, ਅੱਗੇ ਪਿੱਛੇ, ਲੈਫਟ ਰਾਈਟ, ਉੱਪਰ ਨੀਚੇ ਤੁਸੀਂ ਦੇਖ ਸਕਦੇ ਹੋ ਵਰਕਰਾਂ ਦਾ ਜਿਵੇਂ ਹੜ੍ਹ ਜਿਹਾ ਆਇਆ ਹੋਵੇ, ਤੁਸੀਂ ਦੇਖ ਸਕਦੇ ਹੋ। ਆਮ ਆਦਮੀ ਪਾਰਟੀ ਕਹਿ ਸਕਦੇ ਹਾਂ ਵੀ ਭਗਵੰਤ ਮਾਨ ਦੇ ਭਮੱਕੜਾਂ ਦਾ ਹੜ੍ਹ ਜਿਹੜਾ ਹੈਗਾ ਆ ਇਸ ਵਕਤ ਗਿੱਦੜਬਾਹਾ ਦੀਆਂ ਗਲੀਆਂ ਚੋਂ ਗੁਜ਼ਰਦਾ ਹੋਇਆ। ਸੋ ਭਗਵੰਤ ਮਾਨ ਸਾਹਿਬ ਨੇ ਵੀ ਬਹੁਤ ਵੱਡੀਆਂ ਉਮੀਦਾਂ ਲਾ ਰੱਖੀਆਂ ਨੇ ਕਿ ਜਿਹੜਾ ਉਮੀਦਵਾਰ ਹੈਗੇ ਆ, ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਇਸ ਵਾਰੀ ਤੁਹਾਨੂੰ ਤੁਹਾਨੂੰ ਬਦਲਾਅ ਕਰ ਦੇਣਾ ਚਾਹੀਦਾ ਹੈਗਾ। ਆਮ ਆਦਮੀ ਪਾਰਟੀ ਦੀਆਂ ਪ੍ਰਾਪਤੀਆਂ ਦੇਖੀਆਂ ਜਾਣ ਤਾਂ ਤੁਹਾਨੂੰ ਉਹਨਾਂ ਦੀ ਪ੍ਰਾਪਤੀ ਜਿਹੜੀ ਹੈਗੀ ਆ ਜੋ ਲੋਕਾਂ ਨੂੰ ਭਾਉਂਦੀ ਹੈਗੀ ਆ ਕਿ ਜਿਹੜੇ ਬੱਚਿਆਂ ਨੂੰ ਮ- ਮਤਲਬ ਅ, ਨੌਕਰੀਆਂ ਮਿਲ ਰਹੀਆਂ ਨੇ, ਉਹ ਬਹੁਤ ਹੀ ਅਮ, ਕਹਿ ਸਕਦੇ ਆ ਕਿ ਅ, ਬਿਨਾਂ ਰਿਸ਼ਵਤ ਤੋਂ, ਅ, ਬਿਨਾਂ ਕਿਸੇ ਸਿਫਾਰਿਸ਼ ਤੋਂ, ਜਿਹੜਾ ਲੋਕਾਂ ਦੇ ਵਿੱਚ ਅ, ਆਮ ਧਾਰਨਾ ਬਣੀ ਹੋਈ ਸੀ ਕਿ ਨੌਕਰੀ ਜਿਹੜੀ ਹਮੇਸ਼ਾ ਪੰਜ ਲੱਖ, ਦਸ ਲੱਖ ਜਾਂ ਵੀਹ ਲੱਖ ਰਿਸ਼ਵਤ ਤੋਂ ਲਾ, ਹੁਣ ਤਾਂ ਗੱਲ ਕਰੋੜਾਂ ਤੱਕ ਪਹੁੰਚ ਗਈ ਜੀ। ਇਹ ਮਤਲਬ ਨੌਕਰੀ ਨਹੀਂ ਮਿਲ ਸਕਦੀ ਪੰਜਾਬ ਦੇ ਵਿੱਚ। ਲੇਕਿਨ ਭਗਵੰਤ ਮਾਨ ਸਾਹਿਬ ਨੇ ਇਹ ਟ੍ਰੈਂਡ ਨੂੰ ਜੋ ਤੋੜਿਆ ਹੈਗਾ ਆ, ਜੋ ਸੋਸ਼ਲ ਮੀਡੀਆ ਤੇ ਉਹਨਾਂ ਨੇ ਅ, ਆਪਣੀਆਂ ਲਾਈਵ ਤਸਵੀਰਾਂ ਲੋਕਾਂ ਨੂੰ ਨੌਕਰੀ ਦੇ ਸਰਟੀਫਿਕੇਟ ਵੰਡਦਿਆਂ ਦੀਆਂ ਨਜ਼ਰ ਆਉਂਦੀਆਂ ਨੇ, ਲੋਕਾਂ ਨੂੰ ਉਹ ਪ੍ਰਭਾਵਿਤ ਕਰਦਾ ਹੈਗਾ। ਲੋਕਾਂ ਨੂੰ ਇਸ ਵਕਤ ਉਹ ਵੀ ਗੱਲ ਪ੍ਰਭਾਵਿਤ ਕਰਦੀ ਆ ਕਿ ਹਰ ਘਰ ਨੂੰ ਜਿਹੜੀ ਬਿਜਲੀ ਹੈਗੀ ਆ ਉਹ ਫ੍ਰੀ ਜਿਹੜੀ ਹੈਗੀ ਆ ਦਿੱਤੀ ਗਈ ਆ। ਉਹਨਾਂ ਨੇ ਕੋਈ ਵਰਗ ਨਹੀਂ ਦੇਖਿਆ, ਉਹਨਾਂ ਨੇ ਕੋਈ ਜਾਤ ਨਹੀਂ ਦੇਖੀ, ਕੋਈ ਧਰਮ ਨਹੀਂ ਦੇਖਿਆ। ਹਰ ਘਰ ਨੂੰ ਕਹਿ ਸਕਦੇ ਹਾਂ ਕਿ ਦੋ ਦੋ ਤਿੰਨ ਤਿੰਨ ਹਜ਼ਾਰ, ਕਈਆਂ ਦਾ ਪੰਜ ਪੰਜ ਹਜ਼ਾਰ ਰੁਪਈਆ ਵੀ ਬਿਜਲੀ ਦਾ ਬਿੱਲ ਆਉਂਦਾ ਸੀ, ਉਹਨਾਂ ਨੂੰ ਵੀ ਕਿਸ ਤਰ੍ਹਾਂ ਦੀ ਘਰ ਨੂੰ ਪੈਨਸ਼ਨ ਜਿਹੜੀ ਲੱਗੀ ਹੋਈ ਆ। ਉਹਨਾਂ ਨੇ ਅ, ਮ, ਸਿੱਖਿਆ ਦਾ ਸੁਧਾਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਲੇਕਿਨ ਮਾਮਲੇ ਕੁਝ ਗੁੰਝਲਦਾਰ ਹੋਣ ਦੇ ਨਾਤੇ ਤੇ ਕਾਫਲਾ ਜਿਹੜਾ ਹੈਗਾ ਦੂਸਰੀ ਗਲੀ ਵਿੱਚ ਮੁੜਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਸੋ ਅ, ਸਿੱਖਿਆ ਦੇ ਖੇਤਰ ਵਿੱਚ ਵੀ ਉਹਨਾਂ ਨੇ ਕ੍ਰਾਂਤੀ ਲਿਆਉਣ ਦੀ ਕੋਸ਼ਿਸ਼ ਕੀਤੀ ਹੈਗੀ ਆ। ਸੋ ਇੱਕੋ ਹੀ ਗੱਲ ਜਿਹੜੀ ਹੈਗੀ ਆ ਉਹ ਉਡੀਕ ਕਰ ਰਹੇ ਨੇ ਲੋਕ ਜੋ ਸਿਰਫ ਫਾਇਦਾ ਹੀ ਸੋਚਦੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਕਿ ਤੁਸੀਂ ਦੇਖ ਸਕਦੇ ਹੋ ਕਿ ਅ, ਜਦੋਂ ਉਹ ਅ, ਨਿਯੁਕਤੀ ਪੱਤਰ ਵੰਡਦੇ ਨੇ ਤੇ ਉਹ ਨਾਲ ਇੱਕ ਹਾਈ ਕੋਰਟ ਦੀਆਂ ਡਾਇਰੈਕਸ਼ਨਸ ਡਾਇਰੈਕਸ਼ਨਸ ਜਿਹੜੀਆਂ ਹੁੰਦੀਆਂ ਨੇ ਉਹਨਾਂ ਦਾ ਜ਼ਿਕਰ ਕਰਦੇ ਨੇ। ਪਤਾ ਨਹੀਂ ਅ, ਉਹ ਹਾਈ ਕੋਰਟ ਦੀਆਂ ਕਿਹੜੀਆਂ ਡਾਇਰੈਕਸ਼ਨਸ ਨੇ, ਮਤਲਬ ਉਹਦਾ ਕਹਿਣ ਦਾ ਭਾਵ ਕਿ ਜਿਨ੍ਹਾਂ ਨੂੰ ਨੌਕਰੀ ਦੇ ਦਿੱਤੀ ਉਹਨਾਂ ਤੇ ਕੋਈ ਵੀ ਕਿਸੇ ਢੰਗ ਦਾ ਕੋਈ ਬਲੇਮ ਜਾਂ ਕੋਈ ਕਲੇਮ ਨਹੀਂ ਕਰ ਸਕਦਾ। ਜਿਨ੍ਹਾਂ ਨੂੰ ਮਿਲ ਗਈ ਸੋ ਮਿਲ ਗਈ।
ਪਿਛਲੇ ਦਿਨਾਂ ਉਹਨਾਂ ਨੇ ਐਸਾ ਮੈਂ ਪੁਲਿਸ ਦੀ ਭਰਤੀ ਦੇ ਵਿੱਚ ਕਰੀਬ ਅ, ਅ, ਜਿਹੜਾ ਉਹ ਬਾਰਾਂ ਸੌ ਜਾਂ ਅ, ਜਿਹੜੇ ਉਮੀਦਵਾਰ ਹੈਗੇ ਆ, ਉਹ ਭਰਤੀ ਕੀਤੇ ਆ, ਉਹਨਾਂ ਨੂੰ ਨਿਯੁਕਤੀ ਪੱਤਰ ਵੰਡੇ ਆ। ਨਿਯੁਕਤੀ ਪੱਤਰ ਕੈਮਰੇ ਸਾਹਮਣੇ ਆ ਕੇ ਵੰਡਣਾ ਕੋਈ ਛੋਟੀ ਗੱਲ ਨਹੀਂ ਹੈਗੀ, ਕੋਈ ਝੁਠਲਾ ਨਹੀਂ ਸਕਦਾ ਇਸ ਗੱਲ ਨੂੰ। ਕਿ ਦੂਸਰੀ ਵਜ੍ਹਾ ਇਹ ਹੈਗੀ ਆ ਕਿ ਪੰਜਾਬ ਦੇ ਵਿੱਚ ਕਿੰਨੇ ਟੋਲ ਪਲਾਜ਼ੇ ਜਿਹੜੇ ਹੈਗੇ ਆ, ਭਗਵੰਤ ਮਾਨ ਸਰਕਾਰ ਨੇ ਇਹ ਇੱਕ ਰੈਲੀ ਦੇ ਵਿੱਚ ਦੱਸਿਆ ਭਗਵੰਤ ਮਾਨ ਸਾਹਿਬ ਉਹਨਾਂ ਨੇ ਕਿ ਸੱਠ ਲੱਖ ਰੁਪਈਆ ਰੋਜ਼ਾਨਾ, ਰੋਜ਼ਾਨਾ ਸੱਠ ਲੱਖ ਰੁਪਈਆ ਤੁਹਾਡੇ ਪੰਜਾਬੀਆਂ ਦਾ ਹੀ ਬਚਦਾ ਹੈ, ਜਿਹੜਾ ਤੁਸੀਂ ਟੋਲ ਪਲਾਜ਼ਿਆਂ ਤੇ ਤੁਹਾਡੇ ਕੋਲੋਂ ਲੁੱਟਿਆ ਜਾ ਰਿਹਾ ਸੀਗਾ। ਅਮ ਤਰੀਕਾਂ ਵਧਾ ਵਧਾ ਕੇ ਟੋਲ ਪਲਾਜ਼ੇ ਦੀਆਂ, ਟੋਲ ਪਲਾਜ਼ੇ ਦੀ ਮਿਆਦ ਵਧਾ ਵਧਾ ਕੇ ਲੁੱਟਿਆ ਜਾ ਰਿਹਾ ਸੀ। ਤੁਸੀਂ ਇਹ ਤਸਵੀਰਾਂ ਜਿਹੜੀਆਂ ਗਿੱਦੜਬਾਹਾ ਤੋਂ ਦਿਖਾ ਰਹੇ ਹਾਂ ਤੁਹਾਨੂੰ। Dimpi dhillon ਦਾ ਰੋਡ ਸ਼ੋਅ, ਇਸ ਵੇਲੇ Dimpi dhillon ਗਰਜ ਰਹੇ ਨੇ ਗਿੱਦੜਬਾਹਾ ਦੀਆਂ ਗਲੀਆਂ ਦੇ ਵਿੱਚ। ਸੋ ਤੁਸੀਂ ਦੇਖ ਸਕਦੇ ਹੋ, ਇਹ ਇਹ ਕਹਿ ਸਕਦੇ ਹੋ ਕਿ ਰਾਜਾ ਵੜਿੰਗ ਦੇ ਗੜ੍ਹ ਦੇ ਵਿੱਚ ਗਰਜੇ Dimpi dhillon। ਸੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਹੋਰ ਆਪਾਂ ਪ੍ਰਾਪਤੀਆਂ ਜਿਹੜੀਆਂ ਹੈਗੀਆਂ, ਜੋ ਲੋਕਾਂ ਦੇ ਵਿੱਚ ਆਮ ਟ੍ਰੈਂਡ ਜਿਹੜਾ ਨਜ਼ਰ ਆ ਰਿਹਾ ਹੈਗਾ ਕਿ ਅੱਜ ਬੇਸ਼ੱਕ ਰਿਸ਼ਵਤ ਘਟੀ ਹੈਗੀ ਆ, ਚੱਲਦੀ ਹੈਗੀ ਆ, ਲੇਕਿਨ ਸਰਕਾਰ ਜਿਹੜੀ ਹੈਗੀ ਆ, ਸਰਕਾਰ ਪ੍ਰਸ਼ਾਸਨ ਜਿਹੜਾ ਹੈਗਾ ਆ, ਉਹ ਪ੍ਰਸ਼ਾਸਨ ਅਧਿਕਾਰੀ ਆ ਕੋਈ ਵੀ ਆਪਣੀ ਕੁਰਸੀ ਤੇ ਬੈਠਾ, ਉਹ ਰਿਸ਼ਵਤ ਲੈਣ ਲਈ ਛੱਤੀ ਤਰ੍ਹਾਂ ਦੇ ਤੜਕਮ ਅਪਣਾ ਕੇ ਹੀ ਰਿਸ਼ਵਤ ਲੈ ਸਕਦਾ। ਡਾਇਰੈਕਟਲੀ ਜਿੱਦਾਂ ਅੱਗੇ ਟੇਬਲ ਦੇ ਥੱਲੇ ਦੀ ਫੜਾਈ ਫੜ ਲਈ, ਚੁੱਪ ਕਰਕੇ ਕੰਮ ਹੋ ਗਿਆ, ਤੂੰ ਗਿਆ ਮੈਂ ਗਿਆ, ਫਲਾਨਾ ਧਮਕੜਾ ਜੇ ਉਹ ਕੀ ਹੋ ਗਿਆ ਕੀ ਨਹੀਂ, ਕਿਸੇ ਨੂੰ ਪਤਾ ਹੀ ਨਹੀਂ ਸੀ ਲੱਗਦਾ। ਸੋ ਇਹ ਇੱਕ, ਇਹ ਇੱਕ ਆਮ ਟ੍ਰੈਂਡ ਸੀ ਕਿ ਜਿਹੜੀ ਰਿਸ਼ਵਤ ਹੈਗੀ ਆ ਉਹ ਉਸ ਤੋਂ ਬਿਨਾਂ ਕੋਈ ਕੰਮ ਨਹੀਂ ਹੋ ਸਕਦਾ। ਭਗਵੰਤ ਮਾਨ ਸਰਕਾਰ ਨੇ ਇਸ ਨੂੰ ਲਗਾਮ ਲਗਾਉਣ ਦੀ ਬਹੁਤ ਸਾਰੀ ਕੋਸ਼ਿਸ਼ ਕੀਤੀ ਆ। ਹੁਣ ਹਰ ਦਫ਼ਤਰ ਦੇ ਵਿੱਚ ਤਾਂ ਭਗਵੰਤ ਮਾਨ ਘੁੰਮ ਨਹੀਂ ਸਕਦਾ ਨਾ। ਤੁਸੀਂ ਰਾਸ਼ਨ ਕਾਰਡ ਬਣਾਉਣਾ ਕਿ ਭਗਵੰਤ ਮਾਨ ਨਹੀਂ ਤੁਹਾਡੇ ਨਾਲ ਜਾਵੇ, ਤੁਸੀਂ ਵੀ ਕੁਛ ਆਪਣਾ ਅ, ਜਿਹੜਾ ਸਟੈਂਡ ਹੈਗਾ ਉਸ ਨੂੰ ਅਪਣਾਉਣਾ ਪਏਗਾ ਕਿ ਮੈਨੂੰ ਜੇ ਉਹ ਅ, ਮ- ਅਧਿਕਾਰੀ ਜਿਹੜਾ ਤੁਹਾਡਾ ਮੌਕੇ 'ਤੇ, ਤੁਸੀਂ ਦੇਖ ਸਕਦੇ ਹੋ ਬੀਬੀ ਅ, ਬਲਜੀਤ ਕੌਰ ਨੇ ਝਾੜੂ ਚੁੱਕਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਦਰਸ਼ਕਾਂ ਨੂੰ ਆਪਣਾ ਚੋਣ ਨਿਸ਼ਾਨ ਝਾੜੂ ਜਿਹੜਾ ਉਹ ਦਿਖਾਇਆ ਜਾ ਰਿਹਾ ਹੈਗਾ। ਬੀਬੀ ਬਲਜੀਤ ਕੌਰ ਦੇ ਪਿਛਲੇ ਪਾਸੇ ਹੈਗਾ, ਮੇਰੇ ਖਿਆਲ ਖੁੱਡੀਆਂ ਸਾਹਿਬ ਨਜ਼ਰ ਆ ਰਹੇ ਨੇ, ਮੈਨੂੰ ਦੂਰੋਂ ਦਿਖ ਨਹੀਂ ਰਿਹਾ ਹੈਗਾ। ਖੁੱਡੀਆਂ ਸਾਹਿਬ ਅ, ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਝਾੜੂ ਦੇ ਨਿਸ਼ਾਨ ਤੇ ਵੋਟ ਪਾਉਣੀ ਹੈਗੀ ਆ। ਸੋ ਬੀਬੀ ਬਲਜੀਤ ਕੌਰ ਜੀ ਵੀ ਹੱਥ ਜੋੜ ਕੇ। ਹਾਂ, ਆਪਾਂ ਗੱਲ ਕਰਦੇ ਸੀ ਭਗਵੰਤ ਸਰਕਾਰ ਦੀਆਂ ਪ੍ਰਾਪਤੀਆਂ ਦੀ। ਸਕੂਲਾਂ ਦਾ ਮਿਆਰ ਕਾਫੀ ਹੱਦ ਤੱਕ ਜਿਹੜਾ ਹੈਗਾ ਆ ਉਹ ਵਧਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਆਮ ਆਦਮੀ ਪਾਰਟੀ ਨੇ ਮੁਹੱਲਾ ਕਲੀਨਿਕ ਜਿਹੜੇ ਖੋਲ੍ਹੇ ਆ, ਉਹਨਾਂ ਦੇ ਅੱਜ ਮੈਂ ਇੱਕ ਜਗ੍ਹਾ ਦਰਸ਼ਨ ਕਰਕੇ ਆਇਆ ਹੈਗਾ ਜਿੱਥੇ ਬਹੁਤ ਸਾਰੇ ਲੋਕਾਂ ਨੂੰ, ਬਹੁਤ ਸਾਰਾ ਗਰੀਬ ਲੋਕਾਂ ਨੂੰ ਬਿਨਾਂ ਪਰਚੀ ਦੇ ਪੈਸੇ ਲੱਗਿਆਂ ਉੱਥੇ ਇਲਾਜ ਮਿਲਦਾ ਹੈਗਾ, ਦਵਾਈ ਮਿਲ- ਹੁਣ ਤੁਸੀਂ ਲੈਣੀ ਹੀ ਨਹੀਂ ਜਾਣੀ ਜੇ ਤੁਹਾਡਾ ਟ੍ਰੈਂਡ ਹੀ ਬਣਿਆ ਹੋਇਆ ਹੈ ਕਿ ਮੈਂ ਤਾਂ ਫਲਾਨੇ ਹਸਪਤਾਲ ਤੋਂ ਤੇ ਪ੍ਰਾਈਵੇਟ ਹਸਪਤਾਲ ਤੋਂ ਹੀ ਇਲਾਜ ਕਰਾਉਣਾ। ਇੱਕ ਤੁਹਾਨੂੰ ਕਿੱਸਾ ਦੱਸਦੇ ਹੈਗੇ ਆ ਕਿ ਮੇਰੇ ਅ, ਰਿਸ਼ਤੇਦਾਰੀ ਦੇ ਗੁਆਂਢੀਆਂ ਦੇ ਵਿੱਚ ਇੱਕ ਅ, ਅ, ਮ- ਮਤਲਬ ਅ, ਦੂਸਰਾ ਹੋਇਆ ਸੀਗਾ ਕਿ ਅਮ, ਅ, ਇੱਕ ਅ, ਸਾਡੀ ਭੈਣ ਪ੍ਰੈਗਨੈਂਟ ਸੀਗੀ, ਸੋ ਉਹਨੂੰ ਬੱਚੀ ਬੱਚਾ ਹੋਣੇ ਵਾਲਾ ਸੀਗਾ। ਸੋ ਅਮ, ਉਹਨਾਂ ਨੇ ਅਮ, ਕੀ ਕੀਤਾ ਕਿ ਲੜਕੀ ਦੀ ਜਿੱਦ ਸੀ ਕਿ ਮੈਂ ਆਪਣਾ ਜਿਹੜਾ ਇਲਾਜ ਪ੍ਰਾਈਵੇਟ ਹਸਪਤਾਲ ਚੋਂ ਕੀ ਕਰਾਉਣਾ, ਜਦ ਕਿ ਉਹਦਾ ਇਲਾਜ ਸਰਕਾਰੀ ਹਸਪਤਾਲ ਦੇ ਵਿੱਚ ਸਾਡੇ ਦੂਜੇ ਰਿਸ਼ਤੇਦਾਰਾਂ ਨੇ ਕਰਾਇਆ ਤੇ ਬੜਾ ਵਧੀਆ ਉਹ ਇਲਾਜ ਉਸੇ ਢੰਗ ਨਾਲ ਫ੍ਰੀ ਹੋ ਗਿਆ। ਸੋ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੀ ਮਾਨਸਿਕ ਸਥਿਤੀ ਨੂੰ ਮੈਂ ਦੱਸਣ ਦੀ ਕੋਸ਼ਿਸ਼ ਕਰਦਾ ਕਿ ਤੁਸੀਂ ਟ੍ਰੈਂਡ ਹੀ ਬਣਾ ਲਿਆ ਕਿ ਜਿਹੜਾ ਇਲਾਜ ਆ ਉਹ ਪ੍ਰਾਈਵੇਟ ਹਸਪਤਾਲ 'ਚ ਹੀ ਵਧੀਆ ਹੁੰਦਾ, ਸਰਕਾਰੀ 'ਚ ਨਹੀਂ ਹੁੰਦਾ। ਅਦਰਵਾਈਜ਼ ਉੱਥੇ ਦਵਾਈਆਂ ਫੈਸਿਲਿਟੀ ਹੈਗੀ ਆ, ਜਿੰਨੀ ਕੁ ਮਿਲਦੀ ਆ ਫਿਲਹਾਲ ਲਓ, ਬਾਕੀ ਸਰਕਾਰ ਤੋਂ ਹੋਰ ਡਿਮਾਂਡ ਰੱਖੋ। ਜੇ ਦਸ ਪੈਸੇ ਮਿਲਣ ਲੱਗੇ ਆ ਤਾਂ ਅਗਲੀ ਵਾਰ ਤੁਹਾਨੂੰ ਵੀਹ ਪੈਸੇ ਵੀ ਮਿਲਣਗੇ, ਪੰਜਾਹ ਪੈਸੇ ਵੀ ਮਿਲਣਗੇ, ਤੁਹਾਨੂੰ ਇੱਕ ਰੁਪਈਆ ਵੀ ਮਿਲੂਗਾ। ਇਹ ਅਗਲੀ ਜਿੱਦਾਂ ਜਿੱਦਾਂ ਤੁਹਾਡਾ ਮਤਲਬ ਅਮ, ਪੂਰਤੀ ਹੁੰਦੀ ਜਾ ਰਹੀ ਹੈ, ਉਸ ਉਸ ਢੰਗ ਨਾਲ ਉਹ ਉਹਨਾਂ ਨੇ ਇਹ ਵੀ ਦੇਖਣਾ ਨਾ ਕਿ ਹੁਣ ਕਰੋੜ ਰੁਪਏ ਦਾ ਦੇ ਹਿਸਾਬ ਨਾਲ ਤਾਂ ਕੋਈ ਮੁਹੱਲਾ ਕਲੀਨਿਕ ਬਣਦਾ, ਉੱਥੋਂ ਲੋਕਾਂ ਨੂੰ ਫਾਇਦਾ ਕਿੰਨਾ ਹੋ ਰਿਹਾ। ਜੇ ਰੋਜ਼ ਦੇ ਪੰਜ ਚਾਰ ਹੀ ਮਰੀਜ਼ ਆਉਂਦੇ ਆ ਤਾਂ ਕਰੋੜ ਰੁਪਈਆ ਲਗਾਉਣ ਦਾ ਕੀ ਫਾਇਦਾ? ਤੁਸੀਂ ਸੈਂਕੜਿਆਂ ਦੇ ਹਿਸਾਬ ਨਾਲ ਜਾਓ, ਉਸ ਨੂੰ ਹੋਰ ਵੱਡਾ ਕੀਤਾ ਜਾ ਸਕਦਾ ਆ। ਇਹ ਭਗਵੰਤ ਮਾਨ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਹੈਗੀਆਂ, ਰਿਸ਼ਵਤਖੋਰੀ ਹੋ ਗਈ, ਉਸ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਟਵਾਰੀਆਂ ਦਾ ਮਸਲਾ ਤੁਸੀਂ ਦੇਖ ਸਕਦੇ ਹੋ, ਜਦ ਭ੍ਰਿਸ਼ਟਾਚਾਰੀ ਅ, ਜਿਹੜੇ ਹੈਗੇ ਆ ਹੜਤਾਲ ਹੀ ਕਰਕੇ ਬਹਿ ਜਾਂਦੇ ਆ ਕਿ ਅਸੀਂ ਤਾਂ ਭ੍ਰਿਸ਼ਟਾਚਾਰ ਕਰਨਾ ਹੀ ਕਰਨਾ ਆ, ਜੋ ਤੁਸੀਂ ਮਰਜ਼ੀ ਕਰ ਲਓ। ਉੱਥੇ ਪਬਲਿਕ ਨੂੰ ਸਾਨੂੰ ਸਰਕਾਰ ਦਾ ਸਾਥ, ਤੁਸੀਂ ਕਿੱਥੇ ਸਰਕਾਰ ਸਰਕਾਰ ਦਾ ਸਾਥ ਦਿੱਤਾ ਬਈ ਕਿ ਸਾਡੇ ਕੋਲੋਂ ਕੋਈ ਰਿਸ਼ਵਤ ਨਾ ਮੰਗੇ, ਪਟਵਾਰੀ ਅਮ, ਫਰਦ ਲੈਣ ਗਏ ਤੋਂ ਪੈਸੇ ਨਾ ਮੰਗੇ, ਇੰਤਕਾਲ ਕਰਾਉਣ ਗਏ ਤੋਂ ਪੈਸੇ ਨਾ ਮੰਗੇ। ਅਸੀਂ ਗਵਰਨਮੈਂਟ ਦਾ ਸਾਥ ਨਹੀਂ ਦਿੱਤਾ, ਅਸੀਂ ਚੁੱਪ ਕਰਕੇ ਘਰ ਬੈਠੇ ਰਹੇ ਹਾਂ। ਅਸੀਂ ਇਹ ਸੋਚਦੇ ਹਾਂ ਕਿ ਹੁਣ ਅਸੀਂ ਵੋਟਾਂ ਪਾਈਆਂ, ਸਾਨੂੰ ਪਬਲਿਕ ਨੂੰ ਉਸ ਵੇਲੇ ਅ, ਬਾਹਰ ਆਉਣਾ ਚਾਹੀਦਾ ਸੀ ਜਦੋਂ ਪਟਵਾਰੀਆਂ ਨੇ ਹੜਤਾਲ ਕੀਤੀ ਸੀ ਕਿ ਇਹਨਾਂ ਦਾ ਜਿਹੜੀ ਹੜਤਾਲ ਕੀਤੀ ਆ ਨਜਾਇਜ਼ ਹੜਤਾਲ ਆ, ਸਰਕਾਰ ਦਾ ਸਾਥ ਦੇਣਾ ਚਾਹੀਦਾ ਸੀਗਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਇਸ ਵਕਤ ਜਿਹੜੀਆਂ ਹੈਗੀਆਂ ਇਹ ਤੁਹਾਨੂੰ ਗਿੱਦੜਬਾਹਾ ਤੋਂ ਦਿਖਾ ਰਿਹਾ। ਹੋਰ ਬਹੁਤ ਸਾਰੀਆਂ ਪ੍ਰਾਪਤੀਆਂ ਜਿਹੜੀਆਂ ਹੈਗੀਆਂ ਸਿੱਖਿਆ ਦੇ ਖੇਤਰ ਦੇ ਵਿੱਚ, ਖਿਡਾਰੀਆਂ ਨੂੰ ਸੱਤ ਸੱਤ ਅੱਠ ਅੱਠ ਲੱਖ ਰੁਪਈਆ ਜਿਹੜਾ ਬੰਦਾ ਖਿਡਾਰੀ ਕਾਬਲ ਆ ਉਹਨਾਂ ਨੂੰ ਪਹਿਲਾਂ ਹੀ ਪ੍ਰੋਵਾਈਡ ਕਰਾ ਦਿੱਤਾ ਜਾਂਦਾ ਸੀ। ਅੱਗੇ ਤਾਂ ਅੱਠ ਰੁਪਈਏ ਨਹੀਂ ਸੀ ਕੋਈ ਸਰਕਾਰ ਦੇ ਕੇ ਰਾਜੀ। ਤੁਸੀਂ ਦੇਖ ਸਕਦੇ ਹੋ ਭਗਵੰਤ ਮਾਨ ਸਰਕਾਰ ਦੀਆਂ ਜਿਹੜੀਆਂ ਲੋਕਾਂ ਦੇ ਵਿੱਚ ਆਮ ਟ੍ਰੈਂਡ ਚੱਲਦੇ ਆ, ਆਮ ਗੱਲਾਂ ਹੁੰਦੀਆਂ ਨੇ, ਖਿਡਾਰੀਆਂ ਨੂੰ ਪੈਸੇ ਮਿਲਦੇ ਨੇ, ਜਿੱਤਿਆਂ ਹੋਇਆਂ ਨੂੰ ਪੈਸੇ ਮਿਲਦੇ ਨੇ। ਜਿਹੜਾ ਪ- ਅ, ਜੇ ਪੰਜਾਬ ਲਈ ਕੋਈ ਸ਼ਹੀਦ ਹੋ ਜਾਂਦਾ, ਪ- ਸਰਕਾਰ ਉਹਦੇ ਘਰ ਕਰੋੜ ਰੁਪਏ ਦਾ ਚੈੱਕ ਜਿਹੜਾ ਹੈਗਾ ਆ ਉਹਦੇ ਘਰ ਜਾ ਕੇ ਦੇ ਕੇ ਆਉਂਦੀ ਆ। ਕਰੋੜ ਰੁਪਏ ਦਾ ਕਿ ਕਿਸੇ ਪੇਂਡੂ ਲੋਕਾਂ ਨੇ ਜਾਂ ਕਿਸੇ ਹੋਰ ਲੋਕਾਂ ਨੇ ਚੈੱਕ ਤੱਕ ਮ- ਮ- ਸੁਣਿਆ ਹੀ ਨਹੀਂ ਸੀ ਵੀ ਕੋਈ ਸਰਕਾਰ ਕਿਸੇ ਨੂੰ ਅ, ਮੁਆਵਜ਼ਾ ਦੇਵੇਗੀ, ਹੈ ਨਾ। ਬਾਕੀ ਅ, ਜਿਹੜੀ ਆਹ ਮੰਡੀਆਂ ਦਾ ਰੌਲਾ ਪਿਆ ਹੁਣ ਤਾਜ਼ਾ, ਮੰਡੀਆਂ ਦਾ ਰੌਲਾ ਜਿਹੜਾ ਸੀਗਾ ਉਹ ਸੈਂਟਰ ਸਰਕਾਰ ਨਾਲ ਮਸਲਾ ਸੀ, ਡੀਏਪੀ ਦਾ ਮਸਲਾ ਸੀ। ਡੀਏਪੀ ਸੈਂਟਰ ਸਰਕਾਰ ਪ੍ਰੋਵਾਈਡ ਕਰਾਊਗੀ ਤਾਂ ਗੌਰ ਪੰਜਾਬ ਗਵਰਨਮੈਂਟ ਸਰਵ ਕਰ ਦਊਗੀ, ਇਸ ਤਰ੍ਹਾਂ ਦੀ ਵਿਚੋਲਗੀ ਸੀ। ਸੋ ਉਹਦੇ ਵਿੱਚ ਜਿਹੜਾ ਸਰਕਾਰ ਨੂੰ ਬਦਨਾਮ ਕੀਤਾ। ਹੋਰ ਵੀ ਦੱਸ ਦਿੰਦੇ ਆ ਕਿ ਜਿਹੜੀਆਂ ਅ, ਸਿਆਸੀ ਪਾਰਟੀਆਂ ਦੀਆਂ ਕੁਝ ਕਿਸਾਨ ਜਥੇਬੰਦੀਆਂ ਨੇ, ਧਿਆਨ ਨਾਲ ਸੁਣਿਓ ਮੇਰੀ ਗੱਲ, ਸਿਆਸੀ ਪਾਰਟੀਆਂ ਨੇ ਕੁਝ ਕਿਸਾਨ ਜਥੇਬੰਦੀਆਂ ਨੇ ਦੇ ਵਿੱਚ ਵੀ ਘੁਸਪੈਠ ਜਿਹੜੀ ਹੈਗੀ ਆ ਕੀਤੀ ਹੋਈ ਆ। ਸੋ ਉਹ ਘੁਸਪੈਠ ਜਿਹੜੀ ਆ ਇਹ ਵਿਰੋਧੀ ਪਾਰਟੀਆਂ ਰਲ ਕੇ ਉਹਨਾਂ ਤੋਂ ਹੜਤਾਲ ਕਰਾ ਦੇਣੀ ਆ ਕਿਸੇ ਵੀ ਢੰਗ ਨਾਲ, ਹਨਾ। ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਮਸਲਾ ਜਿਹੜਾ ਹੈਗਾ ਉਹ ਮਤਲਬ ਸਰਕਾਰ ਨੂੰ ਬਦਨਾਮ ਕਰਾਉਣਾ ਕਿਸੇ ਤਰ੍ਹਾਂ ਵਿਰੋਧੀ ਪਾਰਟੀਆਂ ਨੇ। ਬਹੁਤ ਸਾਰੇ ਜਿੱਦਾਂ ਸੈਂਟਰ ਗੌਰਮੈਂਟ ਦਾ, ਸੈਂਟਰ ਗੌਰਮੈਂਟ ਨੇ ਪੰਜਾਬ ਸਰਕਾਰ ਦਾ ਬਹੁਤ ਸਾਰਾ ਪੈਸਾ ਰੋਕ ਕੇ ਰੱਖਿਆ ਹੋਇਆ। ਕੋਈ ਸਿਆਸੀ ਪਾਰਟੀ ਬੋਲਦੀ ਹੈ? ਦੂਜੀਆਂ ਸਿਆਸੀ ਪਾਰਟੀਆਂ ਦਾ ਫਰਜ਼ ਵੀ ਬਣਦਾ ਹੈ ਤੇ ਕਿ ਉਹ ਅਸੀਂ ਜਿਹੜਾ ਹੈਗਾ ਇਹ ਕਹਿ ਸਕਦੇ ਹਾਂ ਕਿ ਉਹਨੂੰ ਦਬਾਅ ਪਾਇਆ ਜਾਵੇ ਉਹਨਾਂ ਤੇ ਕਿ ਸਾਡਾ ਜਿਹੜਾ ਪੰਜਾਬ ਦਾ ਪੈਸਾ ਬਣਦਾ ਹੈਗਾ, ਜੋ ਜੀ ਐਸ ਟੀ 'ਚ ਜਾਂਦਾ ਆ, ਉਹ ਪੈਸਾ ਪੰਜਾਬ ਸਰਕਾਰ ਨੂੰ ਦਿੱਤਾ ਜਾਵੇ। ਜੋ ਮੰਡੀ ਬੋਰਡ ਦਾ ਪੈਸਾ ਹੈਗਾ ਆ, ਸਰਕਾਰ ਦੀਆਂ ਇਸ ਵਕਤ ਮੰਡੀ ਬੋਰਡ ਨੂੰ ਪੈਸਾ ਮਿਲੇਗਾ ਤਾਂ ਉਹਦੀਆਂ ਜਿਹੜੀਆਂ ਸੜਕਾਂ ਹੈਗੀਆਂ ਆ ਉਹ ਤੁਹਾਡੇ ਪਿੰਡਾਂ ਪਿੰਡਾਂ ਨੂੰ ਜਿਹੜੀਆਂ ਜਾਂਦੀਆਂ ਨੇ ਉਹ ਮੰਡੀ ਬੋਰਡ ਦੇ ਅਧੀਨ ਆਉਂਦੀਆਂ ਨੇ, ਉਹ ਸੜਕਾਂ ਤੁਹਾਡੀਆਂ ਬਣਾਈਆਂ ਜਾਣ ਜਾ ਸਕਦੀਆਂ ਨੇ। ਜੋ ਸੈਂਟਰ ਸਰਕਾਰ ਨੇ, ਭਗਵੰਤ ਮਾਨ ਨੇ ਹਜ਼ਾਰਾਂ ਵਾਰੀ ਆਖਿਆ ਕਿ ਉਹ ਮੇਰਾ ਪੈਸਾ ਰੋਕ ਕੇ ਰੱਖਿਆ ਹੋਇਆ, ਜੋ ਜੀ ਐਸ ਟੀ ਦਾ ਹਿੱਸਾ ਇਹਨਾਂ ਨੂੰ ਮਿਲਦਾ ਉਹ ਨਹੀਂ ਦਿੱਤਾ ਜਾ ਰਿਹਾ ਹੈਗਾ। ਤੁਸੀਂ ਦੇਖ ਰਹੇ ਹੋ ਗਿੱਦੜਬਾਹਾ ਤੋਂ ਬੀਬੀਸੀ International Radio live ਤਸਵੀਰਾਂ ਦਿਖਾ ਰਿਹਾ ਤੁਹਾਨੂੰ, ਮੈਂ ਤੁਹਾਨੂੰ ਕਾਲਾ ਕਟਾਰੀਆ ਦਿਖਾ ਰਿਹਾ। ਦੇਖ ਐਕਸ ਦੇਖ ਰਹੇ ਹੋ ਤੁਸੀਂ ਗਿੱਦੜਬਾਹਾ ਤੋਂ। ਸੋ Dimpi dhillon ਗਰਜਿਆ, ਕਹਿ ਸਕਦੇ ਹਾਂ ਕਿ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੀਆਂ ਗਲੀਆਂ ਦੇ ਵਿੱਚ। ਤੁਸੀਂ ਇਹ ਤਸਵੀਰਾਂ ਗਿੱਦੜਬਾਹਾ ਤੋਂ ਲਾਈਵ ਤੁਸੀਂ ਦੇਖ ਰਹੇ ਹੋ, ਜਿਵੇਂ ਹਜੂਮ ਭਮੱਕੜਾਂ ਦਾ ਹਜੂਮ, ਭਗਵੰਤ ਮਾਨ ਦੇ ਭਮੱਕੜਾਂ ਦਾ ਹਜੂਮ ਇਸ ਵੇਲੇ ਜਿਹੜੇ ਹੈਗੇ ਭਮੱਕੜ ਹੈਗੇ ਆ ਉਹ ਗਿੱਦੜਬਾਹਾ ਦੀਆਂ ਗਲੀਆਂ 'ਚ ਘੁੰਮ ਰਹੇ ਨੇ। ਸੋ ਦਾਅਵਾ ਕਰ ਰਹੇ ਨੇ ਇਸ ਵਕਤ ਕਿ ਇੱਥੋਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੀ ਜਿੱਤ ਪ੍ਰਾਪਤ ਕਰੇਗਾ, ਆਮ ਆਦਮੀ ਦੇ ਉਮੀਦਵਾਰ ਨੂੰ ਜਿਤਾ ਕੇ ਅਸੀਂ ਅਸੈਂਬਲੀ ਦੇ ਵਿੱਚ ਭੇਜਾਂਗੇ। ਸੋ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਤੁਹਾਨੂੰ Dimpi dhillon ਦੇ ਰੋਡ ਸ਼ੋਅ ਦੀਆਂ ਦਿਖਾ ਰਹੇ ਹਾਂ। ਬਣੇ ਰਹੋ ਸਾਡੇ ਨਾਲ। ਤੁਸੀਂ ਦੇਖ ਰਹੇ ਹੋ ਬੀਬੀਸੀ ਇੰਟਰਨੈਸ਼ਨਲ। ਤੁਹਾਨੂੰ ਸਾਡੀ ਇਹ ਜਿਹੜੀ ਖਬਰ ਹੈਗੀ ਆ ਕਿਸ ਢੰਗ ਦੀ ਲੱਗੀ, ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਸੋ ਸਾਡਾ YouTube channel subscribe ਜ਼ਰੂਰ ਕਰ ਦੇਣਾ ਜੀ।